ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਅਠਾਈ ਤਰੀਕ ਦੇ ਮੌਸਮ ਦੀ ਕਿ ਕਿਹੋ ਜਿਹਾ ਮੌਸਮ ਰਹਿ ਸਕਦਾ ਹੈ ਅਤੇ ਕਿੰਨਾ ਕੁ ਸਮਾਂ ਜਿਹੜਾ ਮੀਂਹ ਅੱਜ ਲਗਾਤਾਰ ਪੈ ਸਕਦਾ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਦੇ ਹੁੰਦੇ ਹਾਂ, ਜਿਹੜੇ ਦੋਸਤਾਂ ਮਿੱਤਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਦੋਸਤੋ, ਕਿੱਥੇ ਕਿੱਥੇ ਅੱਜ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਨੇ, ਰਾਤ ਜਿਹੜੀ ਲੰਘੀ ਰਾਤ ਆ ਉਹਨੂੰ ਹੋਈਆਂ ਨੇ ਅਤੇ ਅੱਜ ਦਿਨ ਵੇਲੇ ਅਠਾਈ ਤਰੀਕ ਨੂੰ ਕਿੱਥੇ ਕਿੱਥੇ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ, ਜ਼ਰੂਰ ਕਮੈਂਟ ਕਰ ਦਿਓ। ਅਤੇ ਆਪਾਂ ਸਭ ਤੋਂ ਪਹਿਲਾਂ ਜੋ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟ ਦੀਆਂ ਜੋ ਤਸਵੀਰਾਂ ਨੇ ਉਸ ਦੀ ਝਾਤ ਮਾਰੀਏ ਤਾਂ ਚੁਰਾਸੀ ਪਰਸੈਂਟ ਜਿਹੜੇ ਅੱਜ ਮੀਂਹ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ ਅਠਾਈ ਤਰੀਕ ਨੂੰ। ਤੁਸੀਂ ਦੇਖ ਸਕਦੇ ਹੋ ਚੁਰਾਸੀ ਪਰਸੈਂਟ ਜਿਹੜੇ ਮੀਂਹ ਦੇ ਪੂਰੇ ਚਾਂਸ ਨੇ ਕਿ ਲਗਾਤਾਰ ਮੀਂਹ ਆ ਜਿਹੜਾ ਅੱਜ ਰੁਕ ਰੁਕ ਕੇ, ਕਦੇ ਦਿਨ ਦੇ ਵਿੱਚ ਰੁਕ ਕੇ ਪੈਣ ਲੱਗ ਜਾ ਕਰੂ, ਕਦੇ ਹਟ ਜਾ ਕਰੂ। ਇਸ ਤਰ੍ਹਾਂ ਜਿਹੜਾ ਮਾਹੌਲ ਅੱਜ ਦੇਰ ਸ਼ਾਮ ਤੱਕ, ਯਾਨੀ ਕਿ ਚਾਰ ਪੰਜ ਵਜੇ ਤੱਕ ਇਹ ਮਾਹੌਲ ਆ ਜਿਹੜਾ ਬਣਿਆ ਰਹੂ। ਉਸ ਤੋਂ ਬਾਅਦ ਦੀ ਅਪਡੇਟ ਜੋ ਵੀ ਹੋਊਗੀ ਉਹ ਵੀ ਤੁਹਾਡੇ ਨਾਲ ਦਿਨ ਵੇਲੇ, ਦੁਪਹਿਰ ਦੇ ਵੇਲੇ ਸਾਂਝੀ ਕਰ ਦਾਂਗੇ, ਜੇ ਦਿਨ ਵੇਲੇ ਲਾਈਵ ਹੋ ਕੇ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਤੁਹਾਡੇ ਤੱਕ ਪਲ ਪਲ ਦੀ ਅਪਡੇਟ ਹੈ ਜਿਹੜੀ ਸਮੇਂ-ਸਮੇਂ ਦੇ ਉੱਤੇ ਆਉਂਦੀ ਹੈ ਕਿ ਕਿਹੋ ਜਿਹਾ ਮੌਸਮ ਰਹਿ ਸਕਦਾ, ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ ਆਪਾਂ ਜੋ ਉਨੱਤੀ ਤਰੀਕ, ਸੋਰੀ ਅਠਾਈ ਤਰੀਕ ਨਾਈਟ ਦੀ, ਤਾਂ ਅਠਾਈ ਤਰੀਕ ਨੂੰ ਰਾਤ ਦੇ ਸਮੇਂ ਦੀ ਜਿਹੜੀ ਅੱਸੀ ਪਰਸੈਂਟ ਚਾਂਸ ਨੇ ਜਿਹੜੇ ਅੱਜ ਲਗਾਤਾਰ ਮੀਂਹ ਜਿਹੜਾ ਪੈਣ ਦੀ ਜਿਹੜੀ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ। ਬਾਕੀ ਬਦਲਾਵ ਹੁੰਦੇ ਰਹਿੰਦੇ ਨੇ, ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ, ਕਿਉਂਕਿ ਕੁਦਰਤ ਦੇ ਰੰਗ ਨੇ, ਇਹ ਚੇਂਜ ਵੀ ਹੁੰਦੇ ਰਹਿੰਦੇ ਨੇ। ਇਸ ਕਰਕੇ ਤੁਹਾਡੇ ਨਾਲ ਇਹ ਜਾਣਕਾਰੀ ਜਿਹੜੀ ਸਾਂਝੀ ਕਰ ਰਿਹਾ। ਅਤੇ ਉਸ ਤੋਂ ਬਾਅਦ ਗੱਲ ਕਰਾਂਗੇ ਦੋਸਤੋ ਇੱਕ ਤਰੀਕ ਦੀ। ਇੱਕ ਤਰੀਕ ਨੂੰ ਜਿਹੜਾ ਮੌਸਮ ਆ ਉਹ ਠੀਕ ਠਾਕ ਹੈ, ਚੌਦਾਂ ਕੁ ਪਰਸੈਂਟ ਜਿਹੜੇ ਚਾਂਸ ਨੇ, ਬੱਦਲਵਾਈ ਆਉਂਦੀ ਜਾਂਦੀ ਰਹੂਗੀ। ਜੇਕਰ ਆਪਾਂ ਘੰਟਿਆਂ ਦੇ ਹਿਸਾਬ ਨਾਲ ਗੱਲ ਕਰੀਏ ਦੋਸਤੋ ਤਾਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੀਂਹ ਦੇ ਕਾਰਵਾਈਆਂ ਨੇ ਜਿਹੜੀਆਂ ਲਗਾਤਾਰ ਰਹਿਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਅਤੇ ਬਾਕੀ ਤੁਹਾਨੂੰ ਇਸ ਸਮੇਂ ਜਿਹੜਾ ਅਠਾਈ ਤਰੀਕ ਨੂੰ ਸਵੇਰ ਦੇ ਸਮੇਂ ਤੋਂ ਜਾਂ ਸਤਾਈ ਦੀ ਰਾਤ ਤੋਂ ਲੈ ਕੇ ਮੀਂਹ ਦੀਆਂ ਕਾਰਵਾਈਆਂ ਦੀ ਜਿਹੜੀ ਅਪਡੇਟ ਹੈ ਉਹ ਦਿਖਾਈਏ ਤਾਂ ਤੁਸੀਂ ਦੇਖ ਪਾਓਗੇ ਕਿ ਜਿਹੜਾ ਮੌਸਮ ਹੈ ਉਹ ਬਦਲਿਆ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਘੰਟਿਆਂ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਕਿੰਨੇ ਕੁ ਵਜੇ ਤੱਕ ਇਹ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਸ਼ੁਰੂ ਰਹਿ ਸਕਦੀਆਂ ਨੇ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਸਮੇਂ ਜਿਹੜੀ ਭਾਰਤ ਪ੍ਰਾਈਵੇਟ ਸੰਸਥਾਵਾਂ ਵੱਲੋਂ ਵੀ ਜਿਹੜਾ ਇਹ ਜਾਣੀ ਕਿ ਸੱਤ ਕੁ ਵਜੇ ਤੱਕ ਜਿਹੜਾ ਸਵੇਰ ਦੇ ਪਹਿਲੇ ਘੰਟੇ ਹੋਣਗੇ, ਸੱਤ ਕੁ ਵਜੇ ਤੱਕ ਆਪਾਂ ਕਹਿ ਸਕਦੇ ਹਾਂ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਲਗਾਤਾਰ ਦਿਖਾਈ ਦੇ ਰਹੀਆਂ ਨੇ। ਉਸ ਤੋਂ ਬਾਅਦ ਫਿਰ ਗਿਆਰਾਂ ਵਜੇ ਤੋਂ ਬਾਅਦ ਦੁਬਾਰਾ ਜਿਹੜੀ ਬੱਦਲਵਾਈ ਹੈ, ਕਿਣਮਣ ਕਣੀ ਦੀ ਸ਼ੁਰੂਆਤ ਆ ਜਿਹੜੀ ਹੋ ਜੂਗੀ। ਤੁਸੀਂ ਲਾਈਵ ਆ ਜਿਹੜੀ ਅਪਡੇਟ ਦੇਖ ਸਕਦੇ ਹੋ। ਸੱਤ ਵਜੇ ਤੱਕ ਇਹ ਮੀਂਹ ਦੀਆਂ ਕਾਰਵਾਈਆਂ ਰੁਕ ਰੁਕ ਕੇ ਹੁੰਦੀਆਂ ਰਹਿਣਗੀਆਂ, ਲਗਾਤਾਰ ਹੁੰਦੀਆਂ ਰਹਿਣਗੀਆਂ। ਸੱਤ ਵਜੇ ਤੋਂ ਬਾਅਦ ਯਾਨੀ ਕਿ ਫਿਰ ਉਸ ਤੋਂ ਬਾਅਦ ਸੱਤ, ਅੱਠ, ਨੌ, ਦਸ ਵਜੇ ਤੱਕ ਮੀਂਹ ਆ ਜਿਹੜਾ ਉਹ ਰੁਕੂਗਾ ਕੁਝ ਖੇਤਰਾਂ ਦੇ ਵਿੱਚ, ਕੁਝ ਦੇ ਵਿੱਚ ਲ ਪੈਂਦਾ ਰਹੂਗਾ, ਕੁਝ ਦੇ ਵਿੱਚ ਰੁਕੂਗਾ। ਅਤੇ ਉਸ ਤੋਂ ਬਾਅਦ ਗਿਆਰਾਂ ਵਜੇ ਤੋਂ ਬਾਅਦ ਫਿਰ ਮੀਂਹ ਆ ਜਿਹੜਾ ਵੱਧਦਾ ਹੋਇਆ ਨਜ਼ਰ ਆ ਰਿਹਾ ਗ੍ਰਾਫ ਦੇ ਵਿੱਚ। ਤੁਸੀਂ ਲਾਈਵ ਜਿਹੜੀ ਗ੍ਰਾਫ ਦੀ ਤਸਵੀਰ ਆ ਉਹ ਦੇਖ ਸਕਦੇ ਹੋ। ਅਤੇ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਜ਼ਰੂਰ ਦੱਬ ਕੇ ਤਾਂ ਜੋ ਦੋਸਤਾਂ ਮਿੱਤਰਾਂ ਤੱਕ ਘਰੋਂ ਨਿਕਲਣ ਤੋਂ ਬਾਅਦ ਇਹ ਜਾਣਕਾਰੀ ਜਿਹੜੀ ਪਹੁੰਚਦੀ ਰਹੇ, ਤਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਜਿਹੜੀ ਅੱਠ ਵਜੇ ਤੋਂ ਇਹ ਆਪਾਂ ਕਹਿ ਸਕਦੇ ਹਾਂ ਜਾਣਕਾਰੀ ਜਿਹੜੀ ਸਵੇਰ ਦੇ ਪਹਿਲੇ ਘੰਟਿਆਂ ਦੀ ਜਾਣਕਾਰੀ ਪੰਜ ਵਜੇ ਦੇ ਪਹਿਲਾਂ ਪਹਿਲਾਂ ਰਿਕਾਰਡ ਕੀਤੀ ਹੋਈ ਹੈ ਅਤੇ ਅਪਡੇਟ ਤੁਸੀਂ ਦੇਖ ਸਕਦੇ ਹੋ। ਪੰਜ ਵਜੇ ਦੇ ਕਰੀਬ ਤਿਹੱਤਰ ਪਰਸੈਂਟ ਜਿਹੜਾ ਲਗਾਤਾਰ ਮੀਂਹ ਆ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪੈ ਰਿਹਾ ਅਤੇ ਉਸ ਤੋਂ ਬਾਅਦ ਛੇ ਵਜੇ ਦੇ ਕਰੀਬ ਜਿਹੜੀ ਤੁਹਾਨੂੰ ਅਪਡੇਟ ਦੇ ਰਿਹਾ ਉਹ ਵੀ ਪੰਤਾਲੀ ਪਰਸੈਂਟ ਘਟਣੇ ਸ਼ੁਰੂ ਹੋ ਜਾਣਗੇ ਮੀਂਹ ਦੇ ਚਾਂਸ, ਤੁਸੀਂ ਦੇਖ ਸਕਦੇ ਹੋ ਲਾਈਵ। ਅਤੇ ਉਸ ਤੋਂ ਬਾਅਦ ਗੱਲ ਕਰਾਂਗੇ ਸੱਤ ਕੁ ਵਜੇ ਦੀ। ਸੱਤ ਵਜੇ 'ਤੇ ਤੁਸੀਂ ਦੇਖ ਸਕਦੇ ਹੋ ਤੇਰ੍ਹਾਂ ਪਰਸੈਂਟ ਚਾਂਸ ਨੇ ਜਿਹੜੇ ਰਹਿ ਜਾਣਗੇ। ਅਤੇ ਇਹ ਅਪਡੇਟ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਿਓ। ਅਤੇ ਉਸ ਤੋਂ ਬਾਅਦ ਅੱਠ ਵਜੇ ਤੱਕ ਵੀਹ ਪਰਸੈਂਟ ਫਿਰ ਦੁਬਾਰਾ ਹੋ ਜਾਊਗਾ, ਫਿਰ ਵੀਹ ਪਰਸੈਂਟ ਨੌ ਵਜੇ ਤੱਕ। ਅਤੇ ਉਸ ਤੋਂ ਬਾਅਦ ਜੋ ਵੀ ਅਪਡੇਟ ਆਉਂਦੀ ਹੈ, ਲਗਾਤਾਰ ਅਪਡੇਟ ਆਊਗੀ, ਫਿਰ ਦਸ ਵਜੇ ਫਿਰ ਦੇਖ ਸਕਦੇ ਤੁਸੀਂ ਜਿਹੜਾ ਮੀਂਹ ਦੀਆਂ ਤਸਵੀਰਾਂ ਫਿਰ ਦੁਬਾਰਾ ਸ਼ੁਰੂ ਹੋ ਜਾਣਗੀਆਂ। ਦਸ ਵਜੇ ਦੇ ਕਰੀਬ, ਗਿਆਰਾਂ ਤੋਂ ਬਾਅਦ ਫਿਰ ਇਹ ਮੀਂਹ ਹੌਲੀ ਹੌਲੀ ਵੱਧਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਟਾਈਮ ਦੇ ਹਿਸਾਬ ਨਾਲ ਜਿਹੜੀ ਪਰਸੈਂਟੇਜ ਹੈ ਮੀਂਹ ਦੀ ਦੇਖ ਸਕਦੇ ਹੋ। ਲਗਾਤਾਰ ਵੱਖ-ਵੱਖ ਖੇਤਰਾਂ ਦੇ ਵਿੱਚ ਅੱਜ ਜਿਹੜਾ ਅਠਾਈ ਤਰੀਕ ਨੂੰ ਮੀਂਹ ਹੈ ਜਿਹੜਾ ਲਗਾਤਾਰ ਪੈਂਦਾ ਹੋਇਆ ਨਜ਼ਰ ਆਊਗਾ। ਉਸ ਤੋਂ ਬਾਅਦ ਅਸੀਂ ਲੈ ਚੱਲਦੇ ਤੁਹਾਨੂੰ ਰਡਾਰ ਦੇ ਉੱਤੇ, ਜਿਹੜਾ ਪ੍ਰਾਈਵੇਟ ਸੰਸਥਾਵਾਂ ਦੇ ਰਡਾਰ ਨੇ ਉਹਨਾਂ ਦੇ ਵਿੱਚ। ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਸਾਈਟ ਦਾ ਸੈਟਲਾਈਟ ਉਹ ਵੀ ਦਿਖਾਵਾਂਗੇ ਕਿ ਕਿੱਥੇ ਬੱਦਲਵਾਈ ਜਿਹੜੀ ਲਗਾਤਾਰ ਬਣੀ ਹੋਈ ਹੈ। ਅਤੇ ਇਸ ਸਮੇਂ ਦੇਖ ਸਕਦੇ ਹੋ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿੱਚ ਜਿਹੜੀ ਇਹ ਬੱਦਲਵਾਈ ਆ ਐਂਟਰ ਕਰੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਹ ਮੀਂਹ ਦੀਆਂ ਕਾਰਵਾਈਆਂ ਰਾਤ ਦੇ ਸਮੇਂ ਤੋਂ ਹੀ ਰੁਕ ਰੁਕ ਕੇ ਹੁੰਦੀਆਂ ਹੋਈਆਂ ਆ ਰਹੀਆਂ ਨੇ। ਅੱਧੀ ਰਾਤ ਤੋਂ ਬਾਅਦ ਲਗਾਤਾਰ ਇਹ ਮੀਂਹ ਆ ਜਿਹੜਾ ਪੈਂਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਇਹ ਇਲਾਕਾ ਜਿਹੜਾ ਇੱਧਰਲਾ ਕੁਝ ਕੁ ਇਲਾਕਾ ਇੱਥੇ ਥੋੜ੍ਹਾ ਜਿਹਾ ਸ੍ਰੀ ਮੁਕਤਸਰ ਸਾਹਿਬ ਜਾਂ ਬਠਿੰਡੇ ਦੇ ਉੱਪਰਲੇ ਹਿੱਸੇ, ਇਹਨਾਂ ਦੇ ਵਿੱਚ ਥੋੜ੍ਹੀ ਜਿਹੀ ਮੀਂਹ ਦੀਆਂ ਕਾਰਵਾਈਆਂ ਘਟੀਆਂ ਹੋਈਆਂ ਨੇ। ਬਾਕੀ ਇਲਾਕਿਆਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਇਹ ਪੂਰੇ ਪੰਜਾਬ ਦੀ ਤਸਵੀਰ ਆ ਦੋਸਤੋ। ਦੇਖ ਸਕਦੇ ਹੋ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿੱਚ ਇਹ ਮੀਂਹ ਆ ਜਿਹੜਾ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਫਿਰੋਜ਼ਪੁਰ ਤੋਂ ਲੈ ਕੇ ਤਰਨਤਾਰਨ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਨਵਾਂ ਸ਼ਹਿਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਅਤੇ ਉਸ ਤੋਂ ਬਾਅਦ ਫਗਵਾੜਾ ਅਤੇ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਇੱਧਰ ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ ਵਾਲੀ ਸਾਈਡ, ਫਿਰ ਆ ਗਏ ਰੂਪਨਗਰ ਅਤੇ ਚੰਡੀਗੜ੍ਹ, ਮੋਹਾਲੀ ਅਤੇ ਉਸ ਤੋਂ ਬਾਅਦ ਸ੍ਰੀ ਫਤਿਹਗੜ੍ਹ ਸਾਹਿਬ, ਲੁਧਿਆਣੇ ਦੇ ਇਲਾਕੇ ਹੋ ਗਏ ਇੱਧਰੋਂ ਅਤੇ ਨਾਭੇ ਦੇ, ਮਲੇਰਕੋਟਲੇ ਦੇ ਅਤੇ ਪਟਿਆਲੇ ਦੇ ਕੁਝ ਖੇਤਰ, ਇਹਨਾਂ ਦੇ ਵਿੱਚ ਲਗਾਤਾਰ ਮੀਂਹ ਜਿਹੜਾ ਇਹ ਆਪਾਂ ਨੂੰ ਦਿਖਾਈ ਦੇ ਰਿਹਾ। ਦੋਸਤੋ, ਤੁਸੀਂ ਤਸਵੀਰ ਆ ਜਿਹੜੀ ਲਾਈਵ ਦੇਖ ਸਕਦੇ ਹੋ। ਤੁਹਾਨੂੰ ਜਿਹੜੀ ਇਹ ਅਪਡੇਟ ਹੈ ਲਾਈਵ ਸੈਟਲਾਈਟ ਦੀ ਤਸਵੀਰ ਦੇ ਮੁਤਾਬਕ ਜਾਣਕਾਰੀ ਜਿਹੜੀ ਅਸੀਂ ਦੇ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਪੂਰੇ ਪੰਜਾਬ ਦੇ ਵਿੱਚ ਬਣੀਆਂ ਹੋਈਆਂ ਨੇ। ਇਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾਤਰ ਨੇ, ਦੇਖ ਸਕਦੇ ਹੋ ਜਿਹੜੇ ਗ੍ਰੀਨ ਕਲਰ ਦੇ ਹਿੱਸੇ ਨੇ, ਇਹਨਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਲਗਾਤਾਰ ਜਿਹੜੀਆਂ ਜਾਰੀ ਨੇ। ਆਉਣ ਵਾਲੇ ਸਮੇਂ ਦੇ ਵਿੱਚ ਅਪਡੇਟ ਜੋ ਵੀ ਆਉਂਦੀ ਹੈ ਅਸੀਂ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਫਿਲਹਾਲ ਤੁਹਾਨੂੰ ਇਹ ਜਾਣਕਾਰੀ ਜਿਹੜੀ ਭਾਰਤੀ ਮੌਸਮ ਵਿਗਿਆਨ ਦੇ ਜਿਹੜੇ ਪ੍ਰਾਈਵੇਟ ਸੰਸਥਾਵਾਂ ਨੇ ਉਹਨਾਂ ਦੇ ਸੈਟਲਾਈਟ ਦੇ ਤੋਂ ਦਿੱਤੀ ਹੈ। ਅਤੇ ਹੁਣ ਅਸੀਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਸਾਈਟ ਆ ਉਸ ਦੀ ਵੀ ਤਸਵੀਰ ਹੈ ਜਿਹੜੀ ਦਿਖਾ ਰਹੇ ਹਾਂ ਦੋਸਤੋ ਕਿ ਮੀਂਹ ਦੀਆਂ ਕਾਰਵਾਈਆਂ ਲਗਾਤਾਰ ਕਿੱਥੇ ਜਿਹੜੀਆਂ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਪੰਜਾਬ ਦਾ ਮੌਸਮ ਜਿਹੜਾ ਲਗਾਤਾਰ ਤੁਸੀਂ ਇੱਥੇ ਉੱਪਰਲੇ ਹਿੱਸਿਆਂ ਵਿੱਚ, ਉੱਤਰੀ ਹਿੱਸਿਆਂ ਵਿੱਚ ਜ਼ਿਆਦਾ ਮੀਂਹ ਦੀਆਂ ਤਸਵੀਰਾਂ ਦੇਖ ਸਕਦੇ ਹੋ, ਗਾੜ੍ਹਾ ਰੰਗ ਦਾ, ਚਿੱਟੇ ਰੰਗ ਦੇ ਬੱਦਲ ਨੇ। ਅਤੇ ਇਹ ਤੋਂ ਬਾਅਦ ਪੰਜਾਬ ਦੇ ਪੂਰੇ ਹਿੱਸਿਆਂ ਦੇ ਵਿੱਚ ਜਿਹੜਾ ਇਹ ਬੱਦਲ ਬਣਿਆ ਹੋਇਆ, ਇਹ ਪੂਰਾ ਪੰਜਾਬ ਦੇਖ ਸਕਦੇ ਹੋ, ਪੂਰੀ ਤਸਵੀਰ ਹੈ। ਅਤੇ ਹਰਿਆਣੇ ਦੇ ਵੀ ਪੂਰੇ ਹਿੱਸਿਆਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਬਣ ਚੁੱਕੀ ਹੈ। ਅਤੇ ਉਸ ਤੋਂ ਬਾਅਦ ਗੱਲ ਕਰੀਏ ਆਪਾਂ ਨਾਲ ਲੱਗਦੇ ਸੂਬਿਆਂ ਦੀ, ਜਿਵੇਂ ਇੱਧਰੋਂ ਲਹਿੰਦੇ ਪੰਜਾਬ ਦੇ ਵਿੱਚ, ਇੱਧਰੋਂ ਜੰਮੂ ਦੇ ਵਿੱਚ ਉੱਪਰ, ਅਤੇ ਇਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਰਾਜਸਥਾਨ ਦੇ ਵਿੱਚ ਨੀਚੇ ਦੇਖ ਸਕਦੇ ਪੂਰਾ ਰਾਜਸਥਾਨ ਕਵਰ ਹੋਇਆ ਵਾ, ਹਰਿਆਣਾ ਕਵਰ ਹੋਇਆ ਵਾ, ਦਿੱਲੀ, ਯੂਪੀ, ਐਮ ਪੀ, ਅਤੇ ਇੱਧਰੋਂ ਅਸੀਂ ਕਹਿ ਸਕਦੇ ਹਾਂ ਹਿਮਾਚਲ ਅਤੇ ਜੰਮੂ ਐਂਡ ਕਸ਼ਮੀਰ ਦੇ ਸਾਰੇ ਇਲਾਕਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਜਿਹੜੀ ਉੱਤਰ ਭਾਰਤ ਦੇ ਪੂਰੇ ਇਲਾਕੇ ਨੇ, ਇਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਪੂਰੇ ਜੋ ਜ਼ੋਰ 'ਤੇ ਨੇ, ਇਹ ਲਗਾਤਾਰ ਬਰਕਰਾਰ ਨੇ। ਦੇਖ ਸਕਦੇ ਹੋ ਜਿੰਨੀ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਦੋਸਤੋ, ਲਾਈਵ ਸੈਟਲਾਈਟ ਦੀ ਹੈ, ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੀ ਹੈ। ਜਿੰਨਾ ਇਹ ਖੇਤਰ ਹੈ ਇੱਥੇ ਇਹ ਪੰਜਾਬ ਆ, ਤੁਸੀਂ ਦੇਖ ਸਕਦੇ ਹੋ ਜਿੱਥੇ ਅਸੀਂ ਟਿੱਕ ਕਰਿਆ, ਇਹਦੇ ਨਾਲ ਹੀ ਹਰਿਆਣਾ, ਇਹ ਥੱਲੇ ਰਾਜਸਥਾਨ ਹੈ ਅਤੇ ਇੱਧਰ ਦਿੱਲੀ ਹੈ ਅਤੇ ਇੱਧਰ ਯੂਪੀ ਐਮ ਪੀ ਹੈ ਅਤੇ ਇੱਥੇ ਐਮ ਪੀ ਦੇ ਨਾਲ ਹੀ ਅਤੇ ਇੱਧਰ ਉੱਪਰ ਹਿਮਾਚਲ ਹੈ ਅਤੇ ਜੰਮੂ ਕਸ਼ਮੀਰ ਹੈ, ਇੱਧਰ ਲਹਿੰਦਾ ਪੰਜਾਬ ਹੈ। ਦੇਖ ਸਕਦੇ ਹੋ ਪੂਰਾ ਖੇਤਰ ਹੈ ਜਿਹੜਾ ਇਹ ਇੱਥੇ ਤੱਕ ਕਵਰ ਹੋਇਆ ਵਾ ਇਸ ਬੱਦਲਵਾਈ ਅਤੇ ਇਸ ਸਿਸਟਮ ਦੇ ਨਾਲ। ਇੱਧਰ ਦੇਖ ਸਕਦੇ ਹੋ ਉੱਪਰ ਤੱਕ ਇਹ ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਿਹਾ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿ ਇਹ ਸੱਤ ਅੱਠ ਵਜੇ ਤੱਕ ਲਗਾਤਾਰ ਮੀਂਹ ਪਊਗਾ ਔਰ ਹੌਲੀ ਹੌਲੀ ਰੁਕ ਰੁਕ ਕੇ ਦਰਮਿਆਨਾ ਮੀਂਹ, ਅਤੇ ਇਸ ਤੋਂ ਬਾਅਦ ਜਿਹੜਾ ਫੇਰ ਦੁਬਾਰਾ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਉਹ ਦਸ ਗਿਆਰਾਂ ਵਜੇ ਤੋਂ ਬਾਅਦ ਲਗਾਤਾਰ ਫੇਰ ਦੁਬਾਰਾ ਜਿਹੜੀ ਸ਼ੁਰੂ ਹੋ ਜਾਣਗੀਆਂ। ਕਿਤੇ ਕਿਤੇ ਜਿਹੜਾ ਇਹ ਰੁਕ ਰੁਕ ਕੇ ਮੀਂਹ ਪੈਂਦਾ ਰਹੂਗਾ, ਲਗਾਤਾਰ ਮੀਂਹ ਆ, ਦਰਮਿਆਨੇ ਤੋਂ ਭਾਰੀ ਮੀਂਹ ਵੀ ਹੋ ਸਕਦਾ ਇਹ। ਅੱਜ ਜਿਹੜੇ ਸੈਟਲਾਈਟ ਦੀ ਤਸਵੀਰ ਦੇ ਮੁਤਾਬਕ ਜਿਹੜੀ ਗੱਲ ਕਰ ਰਿਹਾ ਸੀ, ਪਰਸੈਂਟੇਜ ਦੇ ਹਿਸਾਬ ਨਾਲ ਤਾਂ ਇਹ ਤਕੜਾ ਜਿਹੜਾ ਭਾਰੀ ਮੀਂਹ ਵੀ ਹੋ ਸਕਦਾ, ਕਿਉਂਕਿ ਲਗਾਤਾਰ ਮੀਂਹ ਪਊਗਾ। ਇਸ ਕਰਕੇ ਤੁਹਾਨੂੰ ਰਿਕੁਐਸਟ ਹੈ, ਬੇਨਤੀ ਹੈ ਕਿ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਘਰੋਂ ਨਿਕਲਣ ਤੋਂ ਪਹਿਲਾਂ ਇਹ ਵੀਡੀਓ ਜ਼ਰੂਰ ਦੇਖ ਲੈਣ ਅਤੇ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ ਵੀਡੀਓ ਨੂੰ ਸ਼ੇਅਰ ਕਰਕੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦਬਾ ਲਿਓ ਤਾਂ ਜੋ ਤੁਹਾਡੇ ਤੱਕ ਪਲ ਪਲ ਦੀ ਅਪਡੇਟ ਜਿਹੜੀ ਸਮੇਂ ਸਮੇਂ 'ਤੇ ਪਹੁੰਚਦੀ ਰਹੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।